Arvind Kejriwal ਵੱਲੋਂ ਦਿੱਲੀ ਦੇ ਵਿੱਚ ਟੈਕਸੀ ਚਾਲਕਾਂ ਨੂੰ ਲੈ ਕੇ ਕਈ ਨਿਯਮ ਲਾਗੂ ਕੀਤੇ ਗਏ ਸੀ, ਜਿਹਦੇ ਚੱਲਦੇ ਕਿਹਾ ਜਾ ਰਿਹਾ ਜੋ ਪੰਜਾਬ ਦੀ ਟੈਕਸੀਆਂ ਨੇ ਉਹਨਾਂ ਨਾਲ ਇੱਕ ਵੱਡੀ ਲੁੱਟ ਹੋ ਰਹੀ ਹੈ।
ਹੂੰ ਇਹ ਤਾਂ ਹੁਣ ਮੋਦੀ ਸਾਹਿਬ ਦੇ ਗਲ 'ਚ ਪਾ ਨਹੀਂ ਸਕਦੇ ਪੰਜਾਬ ਦੀ ਸਰਕਾਰ ਵਾਲੇ। ਸਰਕਾਰ ਹੈ ਤੁਹਾਡੀ,
ਜੀ।
ਤੇ ਤੇਈ ਦਸੰਬਰ ਨੂੰ ਇੱਕ ਨੋਟੀਫਿਕੇਸ਼ਨ ਹੁੰਦਾ ਤੇ ਚੌਵੀ ਤਰੀਕ ਤੋਂ ਚਲਾਨ ਕੱਟਣੇ ਸ਼ੁਰੂ ਕਰਤੇ। ਉੱਥੇ ਕਹਿੰਦੇ ਜੀ ਵੀ ਫਾਈਵ ਗੱਡੀਆਂ ਆਉਣਗੀਆਂ, ਵੀ ਫੋਰ ਨਹੀਂ ਆਉਣਗੀਆਂ ਡੀਜ਼ਲ ਦੀਆਂ। ਉੱਠ ਨਾ ਸਕਾ ਫਿੱਟੇ ਮੂੰਹ ਗੋਡਿਆਂ ਦੇ। ਹਵਾ ਦਾ ਪ੍ਰਦੂਸ਼ਣ ਤੁਸੀਂ ਆਡ ਈਵਨ ਨੰਬਰ ਵੀ ਜਾਰੀ ਕਰ ਲਿਆ, ਉਹ ਚਾਰ ਸੌ ਤੋਂ ਉੱਤੇ ਤੁਰਿਆ ਫਿਰਦਾ ਹੈ। ਆ ਦਿੱਲੀ ਦੀ ਹੇੜ ਇੱਥੇ ਆਈ ਵੀ ਹੈ, ਇਹਨਾਂ ਨੂੰ ਪੁੱਛੋ ਕਿ ਸਭ ਤੋਂ ਵੱਧ ਪੰਜਾਬੀ ਜਾ ਰਹੇ ਨੇ, ਜਾਂ ਤੁਸੀਂ ਚੰਡੀਗੜ੍ਹ ਤੇ ਅੰਮ੍ਰਿਤਸਰ ਤੋਂ ਇੰਨੀਆਂ ਕੁ ਫਲਾਈਟਾਂ ਚਲਾ ਲਓ, ਪੰਜਾਬੀਆਂ ਨੂੰ ਦਿੱਲੀ ਹਵਾਈ ਅੱਡੇ ਤੇ ਜਾਣ ਦੀ ਜ਼ਰੂਰਤ ਹੀ ਨਾ ਪਵੇ।
Arvind Kejriwal ਵੱਲੋਂ ਦਿੱਲੀ ਦੇ ਵਿੱਚ ਟੈਕਸੀ ਚਾਲਕਾਂ ਨੂੰ ਲੈ ਕੇ ਕਈ ਨਿਯਮ ਲਾਗੂ ਕੀਤੇ ਗਏ ਸੀ, ਜਿਹਦੇ ਚੱਲਦੇ ਕਿਹਾ ਜਾ ਰਿਹਾ ਜੋ ਪੰਜਾਬ ਦੀ ਟੈਕਸੀਆਂ ਨੇ ਉਹਨਾਂ ਨਾਲ ਇੱਕ ਵੱਡੀ ਲੁੱਟ ਹੋ ਰਹੀ ਹੈ।
ਹੂੰ ਇਹ ਬਲਵਿੰਦਰ ਬਹੁਤ ਵੱਡਾ ਮਾਮਲਾ ਹੈ।
ਜੀ।
ਇਹ ਤਾਂ ਹੁਣ ਮੋਦੀ ਸਾਹਿਬ ਦੇ ਗਲ 'ਚ ਪਾ ਨਹੀਂ ਸਕਦੇ ਪੰਜਾਬ ਦੀ ਸਰਕਾਰ ਵਾਲੇ। ਸਰਕਾਰ ਹੈ ਤੁਹਾਡੀ,
ਜੀ।
ਤੇ ਤੇਈ ਦਸੰਬਰ ਨੂੰ ਇੱਕ ਨੋਟੀਫਿਕੇਸ਼ਨ ਹੁੰਦਾ ਤੇ ਚੌਵੀ ਤਰੀਕ ਤੋਂ ਚਲਾਨ ਕੱਟਣੇ ਸ਼ੁਰੂ ਕਰਤੇ। ਇੱਕ ਠੇਕੇਦਾਰ ਸੁਰਿੰਦਰ ਸਿੰਘ ਨੇ ਮਾਰਕੀਟ ਕਮੇਟੀ ਸਿੱਧਵਾਂ ਬੇਟ ਦੇ ਸਾਬਕਾ ਚੇਅਰਮੈਨ, ਉੱਥੇ ਕਹਿੰਦੇ ਜੀ ਵੀ ਫਾਈਵ ਗੱਡੀਆਂ ਆਉਣਗੀਆਂ, ਵੀ ਫੋਰ ਨਹੀਂ ਆਉਣਗੀਆਂ ਡੀਜ਼ਲ ਦੀਆਂ। ਉੱਠ ਨਾ ਸਕਾ ਫਿੱਟੇ ਮੂੰਹ ਗੋਡਿਆਂ ਦੇ। ਹਵਾ ਦਾ ਪ੍ਰਦੂਸ਼ਣ ਤੁਸੀਂ ਆਡ ਈਵਨ ਨੰਬਰ ਵੀ ਜਾਰੀ ਕਰ ਲਿਆ, ਉਹ ਚਾਰ ਸੌ ਤੋਂ ਉੱਤੇ ਤੁਰਿਆ ਫਿਰਦਾ ਹੈ। ਡਿੱਗੀ ਕਿਤੋਂ, ਗੁੱਸਾ ਕਿਸੇ ਤੇ। ਊਂ ਤਾਂ ਤੁਸੀਂ ਪੂਰੇ ਪੂਰੇ ਸਫੇ ਦੇ ਹਫਤਾ ਹਫਤਾ ਇਸ਼ਤਿਹਾਰ ਚਲਾ ਦਿੰਦੇ ਹੋ, ਇਹਦੀ ਜਾਣਕਾਰੀ ਇਸ਼ਤਿਹਾਰਾਂ 'ਚ ਕਿਉਂ ਨਾ ਦਿੱਤੀ? ਤੇ ਦਸ ਦਸ ਵੀਹ ਵੀਹ ਹਜ਼ਾਰ ਦੇ ਜੁਰਮਾਨੇ ਕਰਤੇ ਔਰ ਕਿਹਾ ਵੀ ਇਹ ਜਾਂਦਾ ਹੈ ਮੌਕੇ ਤੇ ਭਰੋ, ਮੌਕੇ ਤੇ। ਮੈਂ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਜਦੋਂ ਇਹ ਫਾਰਮੂਲਾ ਲਾਗੂ ਹੋਇਆ ਸੀ, ਤੁਸੀਂ ਜਾਂ ਤੁਹਾਡਾ ਟਰਾਂਸਪੋਰਟ ਮੰਤਰੀ ਆਪਸ ਵਿੱਚ ਕੋਈ ਗੱਲਬਾਤ ਕਦੇ ਕਰਦੇ ਹੋ ਕਿ ਨਹੀਂ ਕਰਦੇ? ਆ ਦਿੱਲੀ ਦੀ ਹੇੜ ਇੱਥੇ ਆਈ ਵੀ ਹੈ, ਇਹਨਾਂ ਨੂੰ ਪੁੱਛੋ ਕਿ ਸਭ ਤੋਂ ਵੱਧ ਪੰਜਾਬੀ ਜਾ ਰਹੇ ਨੇ, ਜਾਂ ਤੁਸੀਂ ਚੰਡੀਗੜ੍ਹ ਤੇ ਅੰਮ੍ਰਿਤਸਰ ਤੋਂ ਇੰਨੀਆਂ ਕੁ ਫਲਾਈਟਾਂ ਚਲਾ ਲਓ, ਪੰਜਾਬੀਆਂ ਨੂੰ ਦਿੱਲੀ ਹਵਾਈ ਅੱਡੇ ਤੇ ਜਾਣ ਦੀ ਜ਼ਰੂਰਤ ਹੀ ਨਾ ਪਵੇ।
ਇੱਕ ਬਿੱਟੂ ਜੀ ਸਾਡੇ ਲੋਕਾਂ ਦੇ ਵਿੱਚ ਵੀ ਹੈ
ਜੀ।
ਜੇ ਲੋਕ ਆਪਦਾ ਸਿਸਟਮ ਥੋੜਾ ਜਿਹਾ ਤਬਦੀਲ ਕਰ ਲੈਣ, ਕਿਸੇ ਨੂੰ ਲੈਣ ਜਾਣਾ ਹੈ, ਤਿੰਨ ਚਾਰ ਘਰਾਂ ਭਰ ਕੇ ਤਿੰਨ ਚਾਰ ਟੱਬਰ ਇਕੱਠੇ ਹੋ ਕੇ ਤੁਰ ਪੈਂਦੇ ਆ। ਉਹ ਚਾਰ ਪੰਜ ਘੰਟਿਆਂ ਬਾਅਦ ਵੀ ਉਸ ਭੜੂਏ ਨੇ ਤੁਹਾਡੇ ਤੋਂ ਵੱਖ ਹੋ ਜਾਣਾ ਹੈ। ਤੁਸੀਂ ਇੱਥੋਂ ਹੀ ਬਾਏ ਬਾਏ ਕਰ ਦਿਓ ਇੱਕ ਗੱਡੀ 'ਚ ਦੂਜੇ ਤਰੀਕੇ ਇਹ ਹੈਗੇ ਨੇ ਕਿ ਜਿੰਨਾ ਟੱਬਰ ਬੰਨ੍ਹ ਕੇ ਤੁਸੀਂ ਜਾਂਦੇ ਹੋ, ਉਹਦੇ ਨਾਲ ਤਾਂ ਬਿਹਤਰ ਤਰੀਕਾ ਇਹ ਹੈ ਕਿ ਫਲਾਈਟ ਤੇ ਭੇਜ ਦਿਓ।
ਜੀ।
ਚੰਡੀਗੜ੍ਹ ਤੋਂ ਲੋਕਲ ਫਲਾਈਟਾਂ ਜਾ ਰਹੀਆਂ ਨੇ, ਅੰਮ੍ਰਿਤਸਰ ਤੋਂ ਜਾ ਰਹੀਆਂ ਨੇ, ਇੱਥੋਂ ਤੁਰਿਆ ਜਾ ਸਕਦੇ ਆ। ਤੀਜਾ, ਜੇ ਇੰਨਾ ਵੀ ਖਰਚ ਨਹੀਂ ਕਰਨਾ ਤਾਂ ਬਹੁਤ ਤੇਜ਼ ਰਫ਼ਤਾਰ ਰੇਲ ਗੱਡੀਆਂ ਜਾ ਰਹੀਆਂ ਨੇ। ਤੁਸੀਂ ਦਿੱਲੀ ਜਾ ਕੇ ਉਤਰੋ। ਜੇ ਮੰਨ ਲਓ ਇੱਕ ਬੰਦੇ ਨੇ ਰਾਤ ਨੂੰ ਬਾਰਾਂ ਵਜੇ ਜਹਾਜ਼ ਚੜ੍ਹਨਾ ਹੈ ਮੌਸਮ ਦੇ ਵਿੱਚ ਤਬਦੀਲੀ ਹੈ, ਧੁੰਦ ਹੈ, ਤੁਸੀਂ ਥੋੜਾ ਜਿਹਾ ਪਹਿਲਾਂ ਚੱਲ ਜਾਓ।
ਜੀ,
ਇਸ ਤੋਂ ਇਲਾਵਾ ਬਹੁਤ ਸਾਰੀਆਂ ਬੱਸਾਂ ਰੋਡਵੇਜ ਦੀਆਂ ਵੀ, ਪ੍ਰਾਈਵੇਟ ਵੀ, ਦਿੱਲੀ ਹਵਾਈ ਅੱਡੇ ਤੱਕ ਜਾਂਦੀਆਂ ਨੇ, ਤੁਸੀਂ ਉਹਨਾਂ 'ਚ ਜਾ ਸਕਦੇ ਹੋ। ਸੋ ਪਰ ਸਮਾਂ ਰੱਖ ਕੇ ਚੱਲਣਾ ਪਊਗਾ। ਅਸੀਂ ਇੱਥੇ ਹੁਣ ਵੀ ਦੇਖਦੇ ਹਾਂ, ਆ ਜਿਹੜੇ ਜਵਾਕਾਂ ਨੂੰ ਛੱਡਣ ਜਾਂਦੇ ਆ ਨਾ ਸਕੂਲਾਂ ਨੂੰ ਜਾਂ ਕਿਤੇ ਹੋਰ, ਮਸਾਂ ਪੰਜ ਸੱਤ ਮਿੰਟ ਪਹਿਲਾਂ ਤੁਰਨਗੇ ਤੇ ਫਿਰ ਕੋਈ ਪੁੱਠੇ ਪਾਸੋਂ ਜਾਂਦਾ, ਕੋਈ ਸਿੱਧੇ ਪਾਸੋਂ ਜਾਂਦਾ, ਤੇ ਜਦੋਂ ਐਕਸੀਡੈਂਟ ਹੋ ਜਾਂਦੇ ਆ ਤੇ ਨੁਕਸਾਨ ਬਹੁਤ ਹੋ ਜਾਂਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।